ਕੀ ਨਾਮ ਹੈ ਜੀ?
ਮੇਰਾ ਨਾਮ ਬਲਵੰਤ ਕੌਰ ਹੈ ਜੀ।
ਬਲਵੰਤ ਜੀ, ਪੂਰਾ ਮਾਮਲਾ ਕੀ ਹੈ ਇਸ ਵਕਤ ਜਿਹੜੀ ਲੇਡੀਜ਼ ਚੜੇ ਹੋਏ ਆ ਟੈਂਕੀ ਉੱਪਰ?
ਇਹ ਮਾਮਲਾ ਵੀ- ਵੀਰ ਜੀ, ਜਿੱਥੋਂ ਤੱਕ ਮੈਨੂੰ ਪਤਾ ਹੈਗਾ, ਤਕਰੀਬਨ ਢਾਈ ਸਾਲ ਹੋ ਗਏ ਇਹਨਾਂ ਦਾ ਚੱਲਦੇ ਨੂੰ।
ਹਾਂ ਹੂੰ ਹੂੰ
ਇਹਨਾਂ ਦੀ ਜਿਹੜੀ ਪਹਿਲਾਂ ਸਰਕਾਰੀ ਅਹ, ਪਹੀ ਇਹਨਾਂ ਦੇ ਘਰ ਤੱਕ ਜਾਂਦੀ ਹੈ, ਇਹਨੇ ਪੰਚਾਇਤ ਨੇ ਸਾਰੇ ਹੀ ਠੱਡੇ ਲਵਾਏ ਸੀ ਪੰਜ ਪੰਜ ਕਿੱਲਿਆਂ ਦੀ ਉਸ ਤੇ।
ਹੂੰ ਹੂੰ ਕਿੰਨਾ ਟਾਈਮ ਪਹਿਲਾਂ?
ਢਾਈ ਸਾਲ ਹੋ ਗਏ।
ਠੀਕ ਹੈ।
ਤਕਰੀਬਨ ਢਾਈ ਸਾਲ ਹੋ ਗਏ।
ਹਾਂ, ਨਵੀਂ ਮਿਹਨਤੀ ਹੋਈ ਸੀ।
ਨਵੀਂ ਮਿਹਨਤੀ ਹੋਈ ਸੀ। ਜਿਹੜੀ ਨ- ਇਹਨਾਂ ਦੀ ਪਹਿਲਾਂ ਰਸਤਾ ਜਾਂਦਾ ਹੈ, ਉਹਦੇ ਵਿੱਚੋਂ ਜਿਹੜਾ ਨਾਲ ਜਗਦੀਪ ਕੌਰ ਦਾ ਵਾਹਨ ਲੱਗਦਾ ਇੱਕ, ਇਹ ਤੋਂ ਦੀ ਕੁੜੀ ਆ ਉਹ, ਉਹਨੂੰ ਤਿੰਨ ਸਾਢੇ ਤਿੰਨ ਫੁੱਟ ਤਕਰੀਬਨ ਉਹਨੂੰ ਉਹਦੇ ਪਹੀ ਦੇ ਵਿੱਚੋਂ ਉਹਨੂੰ ਆਉਂਦਾ ਹੈ।
ਹਾਂਜੀ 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 ਹਾਂਜੀ
ਇਹ ਉਦੋਂ ਸਾਢੇ ਤਿੰਨ ਫੁੱਟ ਤਕਰੀਬਨ ਕਹਾ ਜਾਂਦੇ ਨੇ।
ਠੀਕ ਹੈ ਜੀ।
ਉਹ ਜਿਹੜੇ ਪੰਚਾਇਤ ਨੇ ਠੱਡੇ ਲਵਾਏ ਸੀ, ਆਪ ਹੀ ਠੱਡੇ ਲਵਾਏ ਨੇ ਪੰਚਾਇਤ ਨੇ, ਹੁਣ ਆਪ ਹੀ ਉਹ ਠੱਡਿਆਂ ਤੋਂ ਅੱਗੇ ਕਬਜ਼ਾ ਕਰਾਉਂਦੀ ਹੈ।
ਹਾਂਜੀ। ਹੂੰ। ਠੀਕ ਹੈ। ਤੁਹਾਡਾ ਕਹਿਣ ਦਾ ਮਤਲਬ ਪਰਿਵਾਰ ਤੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ?
ਇਹਦਾ- ਉਹ ਸਰੇਆਮ ਸਰਕਾਰੀ ਪਹੀ ਤੇ ਨਜਾਇਜ਼ ਕਬਜ਼ਾ ਕਰਾਇਆ ਜਾਂਦਾ ਪੰਚਾਇਤ ਵੱਲੋਂ।
ਹੂੰ
ਇਹਦੇ ਸੰਬੰਧੀ ਤੁਸੀਂ ਪ੍ਰਸ਼ਾਸਨ ਤੱਕ ਜਾਂ ਕੋਈ ਪਹੁੰਚ ਨਹੀਂ ਕੀਤੀ ਵੀ ਰੋਕਿਆ ਜਾਏ?
ਅਸੀਂ ਮੈਂ ਵੀ ਗਈ ਆ ਵੀਰ ਜੀ ਬਹੁਤ ਵਾਰ ਇਹਦੇ ਨਾਲ ਪਹੁੰਚ, ਇਹਨਾਂ ਨੇ ਛੱਡਿਆ ਹੀ ਕੋਈ ਨਹੀਂ ਹੈਗਾ। ਐਸਐਚਓ ਤੱਕ ਇਹ ਗਏ ਨੇ, ਡੀ- ਤਹਿਸੀਲਦਾਰ ਦੇ, ਡੀਸੀ ਸਾਹਿਬ ਦੇ ਬਹੁਤ ਵਾਰੀ ਗਏ ਨੇ, ਐਸਐਸਪੀ ਸਾਹਿਬ ਦੇ ਬਹੁਤ ਵਾਰੀ ਗਏ ਨੇ, ਤੇ ਅੱਜ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਹਾਲਾਂਕਿ ਸੁਣਵਾਈ ਹੋਣ ਦੇ ਬਾਵਜੂਦ ਦੋ ਵਾਰੀ ਪੁਲਿਸ ਆ ਗਈ ਇਹਨਾਂ ਦੇ ਘਰੇ ਬੁੜੀਆਂ ਦੀਆਂ ਜ਼ਮਾਨਤਾਂ ਕਰਨ ਵਾਸਤੇ। ਕਹਿੰਦੇ ਵੀ ਤੁਹਾਡੀਆਂ ਜ਼ਮਾਨਤਾਂ ਹੋਣੀਆਂ ਨੇ। ਗੁਰਜੀਤ ਕੌਰ ਨੂੰ ਕਹਿੰਦੀ ਪੁਲਿਸ ਆ ਕੇ, ਤੂੰ ਆਪਦੇ ਉਹ ਲੈ ਕੇ ਆਈ ਜ਼ਮਾਨਤੀਏ ਤੇ ਪਰਸੋਂ ਨੂੰ ਆ ਕੇ ਜ਼ਮਾਨਤਾਂ ਕਰਵਾ ਲਈ। ਇੱਕ ਗੁਰਜੀਤ ਕੌਰ ਦਾ ਨਾਂ ਸੀ, ਇੱਕ ਆਹ ਲੇਡੀ ਜੇ ਜੀ ਤੋਂ ਤੁਰਿਆ ਵੀ ਨਹੀਂ ਜਾਂਦਾ। ਤੁਸੀਂ ਐਂ ਦੱਸੋ ਵੀਰ ਜੀ, ਉਹਦੇ ਗੁਰਜੀਤ ਕੌਰ ਦੇ ਹਸਬੈਂਡ ਦੀ ਡੈਥ ਹੋਈ ਵੀ ਹੈ, ਬੇਟੇ ਉਹਦੇ ਆਰਮੀ 'ਚ ਨੇ, ਤੇ ਉਹ ਕੀ ਮੁਕਾਬਲਾ ਕਰੂਗੀ? ਉਹ ਕੱਲੀ ਜਨਾਨੀ ਹੈਗੀ। ਇਹ ਸਰੇਆਮ ਧੱਕਾ ਹੁੰਦਾ ਹੈ। ਅੱਜ ਉਹਨਾਂ ਨਾਲ ਧੱਕਾ ਹੁੰਦਾ ਹੈ, ਕੱਲ ਨੂੰ ਹੋਰ ਵੀ ਕਿਸੇ ਨਾਲ ਧੱਕਾ ਹੋਊਗਾ। ਇਹ ਸਰਕਾਰੀ ਪਹੀ ਤੇ ਨਜਾਇਜ਼ ਕਬਜ਼ਾ ਹੁੰਦਾ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਬਾਕੀ ਮੰਗ ਸਾਡੀ ਇਹੀ ਹੈ ਵੀ ਕੋਰਟ ਕੇਸ ਚੱਲਦਾ ਹੈ, ਜੋ ਵੀ ਕੋਰਟ ਫੈਸਲਾ ਦੇਊ ਵੀ ਉਹਦੇ ਹਿਸਾਬ ਨਾਲ ਮਨਜ਼ੂਰ ਹੈ ਸਾਨੂੰ।